ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਨਾ ਮੈਂ ਆਪਣੇ ਦੋਸਤ ਨੂੰ ਮਿਲਣ ਗਿਆ ਤੇ ਉਹਦੀ ਮਿਸਿਸ ਕਿਤੇ ਬਾਹਰ ਚੱਲੀ ਸੀ। ਚੈਨੀ ਚੂਨੀ ਪਾਈ ਉਹਨੇ, ਚੂੜੀਆਂ ਵੀ ਪਾਈਆਂ। ਤੇ ਮੈਂ ਵੈਸੇ ਹੀ ਹੱਸ ਕੇ ਉਹਨੂੰ, ਜਿਵੇਂ ਮਜ਼ਾਕ ਕਰੀਦਾ ਆਪਾਂ, ਵੀ ਮੈਂ ਕਿਹਾ, "ਭਾਬੀ, ਤੂੰ ਗਹਿਣੇ ਪਾ ਕੇ ਚੱਲੀ ਬਾਹਰ, ਐਵੇਂ ਤੇਰੀ ਚੈਨੀ ਚੂਨੀ ਲਾਹ ਕੇ ਲੈ ਜਾਣੀ ਕਿਸੇ ਨੇ।" ਉਹ ਅੱਗੋਂ ਕਹਿੰਦੀ, "ਜਦੋਂ ਮੈਂ ਮਰ ਗਈ ਨਾ ਤੇ ਮੇਰੇ ਨਿਆਣਿਆਂ ਨੇ ਪਲਾਸ ਨਾਲ ਕੱਟ ਕੱਟ ਕੇ ਮੇਰਾ ਗਹਿਣਾ ਲਾਹੁਣਾ। ਜਿੰਨਾ ਚਿਰ ਮੈਂ ਜੀਂਦੀ ਹਾਂ, ਮੈਂ ਤੇ ਆਪਣੇ ਸ਼ੌਂਕ ਪੂਰੇ ਕਰੂੰਗੀ, ਬਾਅਦ ਦੀ ਬਾਅਦ 'ਚ ਵੇਖੀ ਜਾਊਗੀ।" ਮੈਂ ਗੱਲ ਤਾਂ ਉਹਦੀ, ਮੈਂ ਕਿਹਾ ਤੇਰੀ ਸਹੀ ਹੈ। ਆਪਾਂ ਵੇਖਿਆ ਹੋਣਾ ਵੀ ਜਦੋਂ ਬਜ਼ੁਰਗ ਮਰਦੇ ਆ ਆਪਣੇ, ਤੇ ਉਹਨਾਂ ਦੇ ਜਿਹੜੇ ਕੱਪੜੇ ਕੁੱਪੜੇ ਹੁੰਦੇ, ਹੋਰ ਲਟਰਮ ਪਟਰਮ ਜਿਹੜਾ ਸਮਾਨ ਸਸਤਾ ਸੁਸਤਾ ਹੁੰਦਾ, ਉਹ ਤੇ ਦਾਨ ਕਰ ਦਈਦਾ ਵਾ, ਤੇ ਪਰ ਜਿਹੜਾ ਉਹਨਾਂ ਦੇ ਕੜੇ ਜਾਂ ਛਾਪਾਂ ਛੂਪਾਂ ਹੁੰਦੀਆਂ, ਉਹ ਤੋਂ ਤਾਂ ਕਈ ਵਾਰ ਲੜਾਈ ਵੀ ਹੋ ਪੈਂਦੀ ਘਰ ਦੇ ਵਿੱਚ, ਵੀ ਕੋਈ ਵੱਡੀ ਕੁੜੀ ਕਹੂਗੀ ਜਾਂ ਨੂੰਹ ਕਹੂਗੀ ਵੀ ਛਾਪ ਮੈਂ ਲੈਣੀ ਆ, ਕਰਦੇ ਆ। ਮਤਲਬ ਕੀਮਤੀ ਸਮਾਨ ਕੋਈ ਨਹੀਂ ਦਾਨ ਕਰਦਾ। ਦੂਜਾ ਇੱਕ ਹੋਰ, ਚਲੋ ਹੈ ਤਾਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਤਾਂ ਇਹ ਆ ਕਿ ਤੁਸੀਂ ਆਪਣੇ ਜਿਹੜਾ ਵੀ ਮ੍ਰਿਤਕ ਆ, ਉਹਦੇ ਫੁੱਲ ਕਿਸੇ ਵੀ ਵਗਦੇ ਪਾਣੀ 'ਚ ਪਾ ਸਕਦੇ ਹੋ। ਪਰ ਹੁਣ ਉਹ ਕਿਵੇਂ ਕੀਰਤਪੁਰ ਸਾਹਿਬ, ਪਹਿਲਾਂ ਹਰਿਦੁਆਰ ਜਾਂਦੇ ਹੁੰਦੇ ਸੀ, ਫਿਰ ਕੀਰਤਪੁਰ ਸਾਹਿਬ ਜਾਂਦੇ ਸੀ। ਹੁਣ ਮਾਝੇ ਦੇ ਵਿੱਚ ਇੱਕ ਆਰਸੀ ਵਾਲਾ ਬਾਬਾ, ਉਹਦੇ ਵਿੱਚੋਂ ਵੀ ਪੈਸੇ ਕਮਾਉਣ ਦਾ ਚੰਗਾ ਤਰੀਕਾ ਵਧੀਆ ਲੱਭਿਆ। ਉਹਨੇ ਗੋਇੰਦਵਾਲ ਬਣਾਇਆ ਹੋਇਆ ਆਪਣਾ, ਗੋਇੰਦਵਾਲ ਜਾਂ ਖਡੂਰ ਸਾਹਿਬ, ਮੈਨੂੰ ਪੱਕਾ ਚੇਤਾ ਨਹੀਂ ਆ। ਉੱਥੇ ਉਹ ਐਂਟਰੀ ਵੀ ਹੁੰਦੀ ਆ, ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਹੁੰਦੀ, ਜੋ ਪਰਚੀ ਤੇ ਚਲੋ ਜ਼ਰੂਰੀ ਹੁੰਦੀ, ਹਰ ਥਾਈਂ ਉਹ ਲਾਉਣੀ ਪੈਂਦੀ ਆ ਡੈਥ ਸਰਟੀਫਿਕੇਟ ਬਣਾਉਣ ਵਾਸਤੇ, ਉਹ ਮਾਨਤਾ ਪ੍ਰਾਪਤ ਆ। ਪਰ ਜਿਹੜਾ ਉਹਨੇ ਉੱਥੇ ਘਾਟ ਜਿਹਾ ਬਣਾਇਆ ਨਾ, ਉਹ ਮੇਰੇ ਪਿਤਾ ਜੀ ਦੀ ਮੌਤ ਹੋਈ ਸੀ, ਉਦੋਂ ਅਜੇ ਬਰਸਾਤਾਂ ਨਹੀਂ ਸ਼ੁਰੂ ਹੋਈਆਂ। ਮਤਲਬ ਜਗ੍ਹਾ ਐਡੀ ਗੰਦੀ ਆ, ਥੋੜ੍ਹਾ ਥੋੜ੍ਹਾ ਪਾਣੀ ਵਗਦਾ ਵਾ, ਉੱਥੇ ਹੱਡੀਆਂ ਪਈਆਂ ਵਾ, ਉੱਥੇ ਲੋਕ ਬੋਰੀਆਂ ਸੁੱਟ ਦਿੰਦੇ ਆ। ਉਹ ਜਦੋਂ ਕਦੇ ਬਿਆਸ ਦਰਿਆ 'ਚ ਪਾਣੀ ਆਉਂਦਾ, ਉਦੋਂ ਹੀ ਸਫਾਈ ਹੁੰਦੀ ਆ। ਮੇਰਾ ਬੜਾ ਮਨ ਦੁਖੀ ਦੁਖੀ ਹੋਇਆ ਵੇਖ ਕੇ। ਮੈਂ ਕਿਹਾ, ਯਾਰ, ਇਹ ਕਿੱਥੇ ਜੇ ਪਰਵਾਹ ਥੋੜ੍ਹਾ ਹੋਣੀ, ਹੱਡੀਆਂ ਤੇ ਇੱਥੇ ਹੀ ਪਈਆਂ ਰਹਿਣੀਆਂ, ਅਗਾਂਹ ਜਾਣੀਆਂ ਹੀ ਨਹੀਂ ਆ, ਹੱਡੀਆਂ ਕਹਿ ਲਓ, ਅਸਥੀਆਂ ਕਹਿ ਲਓ। ਤੇ ਮੈਂ ਸੋਚਿਆ, ਮੈਂ ਕਿਹਾ ਯਾਰ, ਬਾਕੀ ਲੋਕਾਂ ਦੇ ਅੱਜ ਕੱਲ੍ਹ ਆਜ਼ਾਦ ਖਿਆਲ ਜਾਂ ਮਾਡਰਨ ਖਿਆਲ ਲੋਕ ਨੇ, ਉਹ ਕੀ ਕਰਦੇ ਆ ਵੀ ਆਪਣੇ ਬਜ਼ੁਰਗਾਂ ਦੀਆਂ ਅਸਥੀਆਂ ਖੇਤਾਂ ਵਿੱਚ ਜਾਂ ਘਰ ਦੀ ਨੁੱਕਰ 'ਚ ਨੱਪ ਕੇ ਤੇ ਉੱਤੇ ਬੂਟਾ ਲਾ ਦਿੰਦੇ ਆ। ਤੇ ਪਰ ਉਹ ਕਰਨਾ ਪੈਂਦਾ ਵਾ ਲੋਕਾਂ ਕਰਕੇ, ਪਰਿਵਾਰ ਕਰਕੇ। ਮੈਂ ਵੀ ਕੀਤਾ। ਅੱਛਾ, ਉੱਥੇ ਇੱਕ ਹੋਰ ਸਿਸਟਮ ਬਣਾਇਆ ਵਾ ਬਾਬੇ ਨੇ, ਉੱਥੇ ਗੁਰਦੁਆਰਾ ਬਣਾਇਆ ਤੇ ਗੁਰਦੁਆਰੇ ਲਾਗੇ ਇੱਕ ਦੁਕਾਨ ਆ, ਉਹ ਦੁਕਾਨ ਵੀ ਬਾਬੇ ਦੀ ਆ। ਉੱਥੇ ਨਾ ਸਟੀਲ ਦੇ ਭਾਂਡੇ ਮਿਲਦੇ ਆ, ਮਤਲਬ ਉਹਦੀ ਪੈਕਿੰਗ ਕੀਤੀ ਹੁੰਦੀ ਆ, ਤੁਸੀਂ ਉਹਦੇ ਵਿੱਚੋਂ ਭਾਂਡੇ ਕੱਢ ਨਹੀਂ ਸਕਦੇ। ਉਹ ਤੁਸੀਂ ਭਾਂਡੇ ਉੱਥੋਂ ਲੈਣੇ ਆ, ਫਿਕਸ ਰੇਟ ਆ, ਰੇਟ ਵੀ ਮੇਰੇ ਖਿਆਲ ਮਾਰਕੀਟ ਨਾਲੋਂ ਡਬਲ ਹੀ ਆ ਉਹਦਾ। ਤੇ ਉਹ ਤੁਸੀਂ ਗੁਰਦੁਆਰਾ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਰੱਖਣੇ ਆ ਤੇ ਉੱਥੋਂ ਭਾਂਡੇ ਉਹ ਫਿਰ ਵਾਪਸ ਚਲੇ ਜਾਂਦੇ ਆ। ਮੇਰਾ ਖਿਆਲ ਆ ਵੀ ਉਹ ਹਜ਼ਾਰ ਹਜ਼ਾਰ ਵਾਰੀ ਉਹ ਭਾਂਡੇ ਇੱਧਰੋਂ ਉੱਧਰ ਹੀ ਚੱਲਦੇ ਜਾਂਦੇ ਆ। ਉਹਨਾਂ ਦੀ ਨਾ ਤੇ ਕੋਈ ਉੱਤੋਂ ਪਲਾਸਟਿਕ ਦੀ ਘੁੱਟ ਕੇ ਸੀਲ ਕੀਤੀ ਹੁੰਦੀ ਵੀ ਉਹ ਖੁੱਲ੍ਹਦੀ ਵੀ ਨਹੀਂ, ਵੀ ਵਿੱਚੋਂ ਕਿਤੇ ਕੋਈ ਬੰਦਾ ਕੜਛੀ ਗਲਾਸ ਜਾਂ ਕੱਢ ਹੀ ਨਾ ਲਵੇ ਕਿਤੇ।
ਦੂਸਰਾ, ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਆਪਣਾ ਜਦੋਂ ਹੁੰਦੇ ਆ ਨਾ ਧਾਰਮਿਕ ਸਥਾਨ ਕੋਈ ਵੀ ਆ, ਅੰਮ੍ਰਿਤਸਰ ਲਾ ਲਓ ਤੁਸੀਂ, ਹਰਿਮੰਦਰ ਸਾਹਿਬ ਲਾ ਲਓ ਜਾਂ ਵੈਸ਼ਨੋ ਦੇਵੀ ਲਾ ਲਓ, ਉਹਦੇ ਲਾਗੇ ਜਿਹੜੀਆਂ ਦੁਕਾਨਾਂ ਹੁੰਦੀਆਂ ਨਾ, ਉਹ ਬੜਾ ਲੁੱਟਦੇ ਲੋਕਾਂ ਨੂੰ। ਮੈਂ ਵੈਸ਼ਨੋ ਦੇਵੀ ਮੈਂ ਡਿਊਟੀ ਗਿਆ ਸੀ ਇਲੈਕਸ਼ਨ 'ਚ, 2003-4 ਦੀ ਗੱਲ ਆ। ਉੱਥੇ ਸਾਰੇ ਦਿਨ ਡਰਾਈ ਫਰੂਟ ਵਿਕਦਾ ਵਾ। ਉਹ ਤੁਹਾਡੇ ਸਾਹਮਣੇ ਨਾ ਬਦਾਮ ਨੂੰ ਐਂ ਫੜ ਕੇ ਐਂ ਘੁੱਟਣਗੇ ਤੇ ਉਹਦੇ ਵਿੱਚੋਂ ਤੇਲ ਨਿਕਲ ਆਉਂਦਾ। ਤੇ ਜਦੋਂ ਤੁਸੀਂ ਉਹ ਬਦਾਮ ਲੈ ਲਏ, ਘਰ ਆ ਗਏ, ਹਥੌੜੀਆਂ ਨਾਲ ਕੁੱਟਦੇ ਰਹੋ, ਹੋਣਗੇ ਵੀ ਸਾਰੇ ਕੌੜੇ ਤੇ ਤੇਲ ਤੇ ਉਹਚੋਂ ਨਿਕਲਣਾ ਹੀ ਕੀ ਆ। ਦਰਬਾਰ ਸਾਹਿਬ ਦੇ ਬਾਹਰ ਵੀ ਦੁਕਾਨਾਂ ਨੇ, ਉਹ ਬੜਾ ਕੱਸ ਕੇ ਰੇਟ ਲਾਉਂਦੇ ਆ ਕੜਿਆਂ ਦਾ। ਕਈ ਐਵੇਂ ਪਤਾ ਨਹੀਂ ਕਿੰਨਾ ਕੁ ਰੇਟ ਦੇ ਦੇਣਗੇ। ਆਮ ਕੜਾ ਜਿਹੜਾ ਮਿਲ ਜਾਂਦਾ ਸਸਤਾ ਹੀ, ਉਹ ਉੱਥੇ ਬਹੁਤ ਰੇਟ ਠੋਕਦੇ। ਤੇ ਇੱਥੇ ਵੀ ਜਦੋਂ ਅਸੀਂ ਵਾਪਸ ਆਏ ਤਾਂ ਉਹ ਇੱਕ ਰਿਵਾਜ ਚੱਲਿਆ ਵੀ ਭੈਣਾਂ ਨੂੰ ਸਟੀਲ ਦੇ ਭਾਂਡੇ ਦੇਣੇ ਹੁੰਦੇ ਆ। ਉਹ ਜੀ ਗੜਵੀਆਂ ਲੈ ਲਈਆਂ ਸਾਰਿਆਂ ਨੇ, ਹੋਰ ਤੇ ਘਰਾਂ ਦਾ ਸਮਾਨ ਸੀਗਾ, ਗੜਵੀਆਂ ਲੈ ਲਈਆਂ। ਦੋ ਦਿਨਾਂ ਵਿੱਚ ਅਸੀਂ ਵੀ ਗੜਵੀ ਵੀ ਘਰ ਲੈ ਆਂਦੀ, ਭੈਣਾਂ ਨੂੰ ਵੀ ਦੇ ਦਿੱਤੀਆਂ। ਦੋ ਭੈਣਾਂ ਸੀ ਨਾਲ ਮੇਰੀਆਂ, ਇੱਕ ਚਾਚਾ ਜੀ ਦੀ ਬੇਟੀ, ਇੱਕ ਮੇਰੀ ਭੈਣ ਸੀ ਸਗੀ, ਤੇ ਮਿਸਿਸ ਸੀ ਮੇਰੀ। ਉਹ ਸਾਰੀਆਂ ਗੜਵੀਆਂ ਦੇ ਮਹੀਨੇ ਬਾਅਦ ਜਿਹੜੇ ਗਲੇ ਸੀ ਉਹ ਵੱਖ ਹੋ ਗਏ। ਵੇਖਣ ਨੂੰ ਬੜੀਆਂ ਸੋਹਣੀਆਂ ਲੱਗਦੀਆਂ ਸੀ ਉਹ, ਪਰ ਪਤਾ ਨਹੀਂ ਕਿੱਥੋਂ ਡੁਪਲੀਕੇਟ ਮਾਲ ਲਿਆ ਲਿਆ ਕੇ ਵੇਚੀ ਜਾਂਦੇ ਆ ਉੱਥੇ। ਇਸ ਲਈ ਹੋਰ ਵੀ ਆਪਾਂ ਜਦੋਂ ਆਪਣੇ ਬਜ਼ੁਰਗਾਂ ਦੀ ਮੌਤ ਹੁੰਦੀ ਹੈ ਨਾ, ਆਪਾਂ ਉਹਨਾਂ ਦੇ ਕੱਪੜੇ ਵਗੈਰਾ ਤੇ ਦਾਨ ਕਰ ਦਿੰਦੇ ਹਾਂ। ਕੱਪੜੇ ਵੀ ਲਿਬੜੇ ਤਿਬੜੇ ਪਏ ਹੁੰਦੇ ਕਈਆਂ ਦੇ, ਕਈ ਜਿਹੜੇ ਬਹੁਤੇ ਸਾਂਭਦੇ ਸੂੰਭਦੇ ਵੀ ਨਹੀਂ ਬਜ਼ੁਰਗਾਂ ਨੂੰ। ਪਰ ਉਹਦੀ ਮੌਤ ਹੋਣ ਤੋਂ ਪਹਿਲਾਂ ਪਹਿਲਾਂ ਉਹਦਾ ਕੜਾ ਜਾਂ ਛਾਪਾ ਛੁਪਾ ਉਹ ਲਾਹ ਕੇ ਰੱਖ ਲੈਂਦੇ ਆ। ਹੁਣ ਜਦੋਂ ਬਜ਼ੁਰਗ ਨੂੰ ਲੈ ਕੇ ਜਾਂਦੇ ਆ, ਅਸਥੀਆਂ ਲੈ ਕੇ ਜਾਂਦੇ ਆ ਕੀਰਤਪੁਰ ਸਾਹਿਬ ਜਾਂ ਕਿਤੇ ਵੀ, ਜੇ ਬੱਸ 'ਚ ਜਾਣਾ ਵਾ ਤੇ ਇੱਕ ਟਿਕਟ ਹੋਰ ਲੈ ਲੈਂਦੇ ਆ ਆਪਣੇ ਵੀ ਇਹ ਨਾਲ ਸਾਡੇ ਬਾਪੂ ਜੀ ਜਾ ਰਹੇ ਆ। ਪਰ ਜਦੋਂ ਕੈਨੇਡਾ ਤੋਂ ਆਉਂਦੇ ਆ ਜਾਂ ਅਮਰੀਕਾ ਤੋਂ ਜਾਂ ਕਿਸੇ ਹੋਰ ਬਾਹਰਲੇ ਦੇਸ਼ਾਂ ਤੋਂ ਲੈ ਕੇ ਆਉਂਦੇ ਆ ਅਸਥੀਆਂ ਬਜ਼ੁਰਗਾਂ ਦੀਆਂ, ਮਾਤਾ ਦੀ ਜਾਂ ਪਿਤਾ ਦੀ, ਉਦੋਂ ਚੈੱਕ ਇਨ ਵਾਲੇ ਜਿਹੜਾ ਟੈਚੀ ਹੁੰਦਾ ਉਹਦੇ ਵਿੱਚ ਪਈਆਂ ਹੁੰਦੀਆਂ। ਬਾਪੂ ਜੀ ਕਦੀ ਉਹ ਟੈਚੀ ਨੂੰ ਚੁੱਕ ਕੇ ਐਂ ਮਾਰਦੇ ਆ, ਲੋਡਿੰਗ ਵਾਲੇ ਕਦੀ ਚੁੱਕ ਕੇ ਐਂ ਮਾਰਦੇ ਆ। ਹਵਾਈ ਜਹਾਜ਼ ਦੀ ਟਿਕਟ ਕੋਈ ਨਹੀਂ ਲੈਂਦਾ, ਪਤਾ ਨਾ 2 ਲੱਖ ਰੁਪਏ ਲੱਗ ਜਾਣਾ ਵਾ ਵਨ ਵੇ ਦਾ। ਇਸ ਲਈ ਇਹ ਛੋਟੇ ਮੋਟੇ ਪਖੰਡ ਹੀ ਆ। ਜਦੋਂ ਬਜ਼ੁਰਗ ਚਲ ਗਿਆ, ਕੋਈ ਖਤਮ ਹੀ ਹੋ ਗਿਆ, ਉਹਦੇ ਅਸਥੀਆਂ ਵਾ, ਜੇ ਬੰਦਾ ਗੱਦ 'ਚ ਰੱਖ ਕੇ ਬਹਿ ਜਾਊਗਾ, ਨਹੀਂ ਥੱਲੇ ਲੱਗਣ ਦੇਣੀਆਂ, ਤੇ ਗੱਦ 'ਚ ਰੱਖ ਕੇ ਬੈਠਾ ਜਾ ਸਕਦਾ। ਉਹ ਜ਼ਰੂਰੀ ਥੋੜ੍ਹਾ ਪਖੰਡ ਕਰਨ ਵਾਸਤੇ ਇੱਕ ਟਿਕਟ ਲੈਣੀ ਹੈ ਵੀ ਜਿੱਦਾਂ ਉਹਦੀ ਆਤਮਾ ਤੁਹਾਡੇ ਨਾਲ ਜਾ ਰਹੀ ਹੁੰਦੀ ਉੱਥੇ। ਸਾਰੇ ਮੈਂ ਤਾਂ ਚਾਹੁੰਦਾ ਵੀ ਧਿਆਨ ਦੇਣ ਤੇ ਇਹਨਾਂ ਜਿਹੜੀਆਂ ਗੱਲਾਂ ਬਾਤਾਂ ਤੋਂ ਬਚੀਏ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਧੰਨਵਾਦ।